Punjab 'ਚ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ। ਇੱਕ ਵੀਡੀਓ ਜ਼ਰੂਰ ਤੁਸੀਂ ਵੀ ਵੇਖੀ ਹੋਵੇਗੀ, ਜਿਸ ਦੇ ਵਿੱਚ ਇੱਕ ਕਿਸਾਨ ਇਸ ਪਾਣੀ ਦੇ ਵਹਾਅ ਵੱਲ ਵੇਖਦੇ ਹੋਏ ਰੋ ਰਹੇ ਸੀ, ਰੱਬ ਨਾਲ ਗਿਲਾ ਕਰ ਰਹੇ ਸੀ ਤੇ ਇਹ ਕਹਿ ਰਹੇ ਸੀ ਕਿ ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਪ੍ਰਧਾਨ ਸਿੰਘ ਨੇ ਇਹ ਕਿਸਾਨ। ਪ੍ਰਧਾਨ ਸਿੰਘ ਜੀ, ਉਸ ਤੁਹਾਡੀ ਵੀਡੀਓ ਨੇ ਕਈਆਂ ਨੂੰ ਭਾਵੁਕ ਕੀਤਾ। ਇੱਕ ਤਾਂ ਪੂਰੇ ਪੰਜਾਬ 'ਚ ਹਾਲਾਤ ਬਹੁਤ ਮਾੜੇ ਤੇ ਉੱਤੋਂ ਤੁਹਾਡਾ ਰੱਬ ਨਾਲ ਉਹ ਗਿਲਾ।
ਦੇਖੋ ਜੀ, ਮੈਂ ਨਾ ਅੱਗੇ ਵੀ ਕਾਫੀ ਇੰਟਰਵਿਊ ਦੇ ਵਿੱਚ ਦੱਸ ਚੁੱਕਾ ਵਾਂ ਕਿ ਜਦੋਂ ਕਿਸੇ ਨਾਲ ਡਾਢਾ ਪਿਆਰ ਹੋਵੇ ਨਾ ਆਪਣਾ, ਤੇ ਇੱਕ ਮਿੰਟ ਵਾਸਤੇ ਕੋਈ ਆਪਣੇ ਨਾਲ ਕੋਈ ਮੰਨ ਲਓ ਮੈਨੂੰ ਲੱਗਾ ਕਿ ਮੇਰੇ ਨਾਲ ਧੋਖਾ ਆ, ਕਿਉਂਕਿ ਮੈਂ ਉਸ ਬੰਨ੍ਹ ਤੇ ਮੈਨੂੰ ਇੱਕ ਸੌ ਇੱਕ ਪਰਸੈਂਟ ਵਿਸ਼ਵਾਸ ਸੀ ਕਿ ਇਹ ਬੰਨ੍ਹ ਨਹੀਂ ਟੁੱਟਣਾ। ਕੀ ਹੁੰਦਾ ਕਿ ਸਵੇਰੇ ਮੈਂ ਅੱਠ ਵਜੇ, ਕਿਉਂਕਿ ਹਰ ਰੋਜ਼ ਮੇਰੀ ਉੱਥੇ ਲਾਗੇ ਪੈਲੀ ਸੀ, ਮੈਂ ਹਰ ਰੋਜ਼ ਜਾ ਕੇ ਤੇ ਸਾਡਾ ਇੱਕ ਗਰੁੱਪ ਚੱਲਦਾ ਬਾਬੇ ਬਿਧੀ ਚੰਦ ਦੇ ਨਾਂ ਤੇ, ਉਹਦੇ ਵਿੱਚ ਸੱਤ ਅੱਠ ਸੌ ਮੁੰਡਾ ਵਾ ਜਿਹੜੇ ਆਪਣੀ ਬਹੁਤ ਰਿਸਪੈਕਟ ਕਰਦੇ ਮੇਰੀ, ਵੀ ਮੈਂ ਉਹ ਤਾਂ ਚੱਲ ਲਾ ਲਓ ਭਾਵ ਕਿੱਦਾਂ ਹੀ ਲਾ ਲਓ ਕਿ ਕਿਸੇ ਬੰਦੇ ਦਾ ਹੁੰਦਾ ਪਿੰਡ 'ਚ ਪ੍ਰਭਾਵ। ਮੈਂ ਅੱਠ ਵੱਜ ਕੇ ਕੁਝ ਮਿੰਟਾਂ ਦੇ ਮੁੰਡਿਆਂ ਨੂੰ ਕਹਿੰਦਾ ਵਾਂ ਵੀ ਕੋਈ ਗੱਲ ਨਹੀਂ, ਹਰ ਰੋਜ਼ ਦੀ ਤਰ੍ਹਾਂ ਤੁਸੀਂ ਆਓ ਤੇ ਆਪਾਂ ਆ ਕੇ ਤੇ ਜਿਹੜੀ ਅੱਗੇ ਅਸੀਂ ਰੋਜ਼ ਸਟਰਗਲ ਕਰਦੇ ਉਹੀ ਅਸੀਂ ਜਾਰੀ ਰੱਖਣੀ ਸੀ, ਬੋਰੇ ਭਰਨੇ, ਕਰੇਟ ਭਰਨੇ। ਲੇਕਿਨ ਦਸ ਵੱਜ ਕੇ ਅਠੱਤੀਆਂ ਮਿੰਟਾਂ ਤੇ ਇੱਕ ਵਲਵਲਾ ਉੱਠਦਾ ਦਰਿਆ ਦੇ ਵਿੱਚੋਂ, ਤਾਂ ਉਹ ਵਲਵਲਾ ਜਿਹੜਾ ਨਾ ਉਹ ਮੇਰਾ ਜਿਹੜਾ ਦਸ ਫੁੱਟ ਬੰਨ੍ਹ ਵਾ ਸਾਡਾ, ਉਹਨੂੰ ਅੱਧੇ ਨੂੰ ਢਾਹ ਲੈਂਦਾ। ਤਾਂ ਮੇਰੀ ਨਿਗਾਹ ਪੈਂਦੀ ਆ ਤੇ ਧੜੱਪ ਧੜੱਪ ਢਿੱਗਾਂ ਡਿੱਗਣ ਦਈਆਂ, ਪਾਣੀ ਥੱਲਿਓਂ ਖੋਰਨ ਦਿਆ। ਤਾਂ ਮੈਂ ਇੱਧਰਲੇ ਮੁੰਡਿਆਂ ਨੂੰ ਆਵਾਜ਼ ਮਾਰਦਾ, ਇੱਧਰਲਿਆਂ ਨੂੰ ਮਾਰਦਾ। ਮੇਰੇ ਕੋਲ ਉਹ ਤੁਸੀਂ ਵੀਡੀਓ 'ਚ ਵੇਖਿਆ ਛੇ ਸੱਤ ਮੁੰਡੇ ਹੀ ਹੁੰਦੇ, ਕਿਉਂਕਿ ਅਜੇ ਸਭ ਮੁੰਡੇ ਲੇਟ ਹੀ ਜਾਂਦੇ ਹੁੰਦੇ ਸੀ, ਕਿਉਂਕਿ ਪਹਿਲਾਂ ਇਹ ਨਹੀਂ ਨਾ ਪਤਾ ਵੀ ਏਡਾ ਵੱਡਾ ਭਾਣਾ ਵਾਪਰ ਜਾਣਾ। ਤਾਂ ਉਹ ਫਿਰ ਜਦੋਂ ਇੱਕ ਚੰਦਰ ਅੱਧਾ ਚੰਦਰਮਾ ਟਾਈਪ ਧਰਤੀ ਪਾੜਦੀ ਆ, ਉਹ ਤੁਸੀਂ ਵੀਡੀਓ 'ਚ ਵੇਖਿਆ ਵਾ, ਉਹ ਸਿੱਧਾ ਸਿੱਧਾ ਹੀ ਉਹ ਥੱਲੇ ਬਹਿ ਜਾਂਦੀ ਆ ਧਰਤੀ। ਤਾਂ ਉਹ ਫਿਰ ਜਦੋਂ ਉਹ ਪਾਣੀ ਆਰ ਪਾਰ ਹੀ ਲੰਘ ਜਾਂਦਾ ਨਾ, ਤੇ ਫਿਰ ਮੇਰਾ ਉੱਥੇ ਇੱਕ ਵਾਰੀ ਕਹਿੰਦੇ ਨਾ ਹੁੰਦੇ ਜਿੱਦਾਂ ਰੱਬ ਨੂੰ ਵੀ ਮੈਂ ਇੱਕ ਤਾਨਾ ਦਿੱਤਾ, ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਬਿਲਕੁਲ, ਬਹੁਤ ਹੌਸਲਾ ਟੁੱਟਿਆ ਹੋਵੇਗਾ ਜਦੋਂ ਆਪਣੇ ਖੇਤਾਂ 'ਚ ਪਾਣੀ ਗਿਆ। ਤੁਸੀਂ ਕਹਿ ਰਹੇ ਸੀ ਬੜਾ ਵਿਸ਼ਵਾਸ ਸੀ ਉਸ ਬੰਨ੍ਹ 'ਤੇ, ਕਿਉਂ ਨਹੀਂ ਟੁੱਟੂਗਾ, ਪਰ ਕੁਦਰਤ ਦਾ ਕਹਿਰ ਉਸ ਅੱਗੇ ਜੋ ਹੈ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ। ਤੁਹਾਡੀ ਕਿੰਨੀ ਪੈਲੀ ਸੀ?
ਦੇਖੋ ਜੀ, ਮੇਰੀ ਚਾਚੇ ਤਾਇਆਂ ਨੂੰ ਮਿਲਾ ਕੇ ਸਾਡੀ ਅੱਸੀ ਪਚਾਸੀ ਕਿੱਲੇ ਪੈਲੀ ਆ, ਲੇਕਿਨ ਮੈਂ ਹਰ ਇੰਟਰਵਿਊ ਦੇ ਵਿੱਚ ਇਹ ਕਹਿੰਦਾ, ਮੈਨੂੰ ਇੱਕ ਮਿੰਟ ਵਾਸਤੇ ਵੀ ਮੈਨੂੰ ਆਪਦੀ ਪੈਲੀ ਨਹੀਂ ਦੀਦੀ, ਮੈਨੂੰ ਆਪਦੀਆਂ ਮੋਟਰਾਂ ਨਹੀਂ ਦੀਦੀਆਂ, ਮੈਨੂੰ ਆਪਦਾ ਇਲਾਕਾ ਦੀਦਾ ਹੈ। ਮੈਂ ਕਹਿੰਦਾ ਮੈਂ ਡੁੱਬ ਵੀ ਜਾਵਾਂ, ਮੋਹਰੇ ਖੜਾ ਹਾਂ। ਉਹ ਵੀਡੀਓ ਤੁਸੀਂ ਵੇਖਿਆ, ਮੈਂ ਸਭ ਤੋਂ ਟੌਪ ਤੇ ਜਾ ਕੇ ਬੋਰੇ ਸੁੱਟਦਾ ਰਿਹਾ, ਕਿਉਂਕਿ ਜੇ ਦਰਿਆ ਦੀ ਢਿੱਗ ਡਿੱਗ ਕੇ ਮੈਂ ਪਾਣੀ 'ਚ ਵੀ ਡਿੱਗ ਜਾਂਦਾ ਤੇ ਮੇਰੇ ਵਾਸਤੇ ਤਰਨ ਤੁਰਨ ਦੀ ਕੋਈ ਮੁਸ਼ਕਲ ਨਹੀਂ, ਕਿਉਂਕਿ ਬਚਪਨ ਇਹੋ ਜਿਹੇ ਥਾਂ ਤੇ ਜੰਮੇ ਆ, ਕੋਈ ਗੱਲ ਨਹੀਂ। ਦਰਿਆ ਜਦੋਂ ਛੋਟੇ ਹੁੰਦੇ ਆ ਤੇ ਮੁੰਡਿਆਂ ਨਾਲ ਸ਼ਰਤ ਲਾ ਲੈਣੀ ਵੀ ਅੱਜ ਚਾਰ ਵਾਰੀ ਦਰਿਆ ਲੰਘਣਾ ਵਾ, ਤੇ ਚਾਰ ਚਾਰ ਵਾਰੀ ਅਸੀਂ ਲੰਘ ਆਉਣਾ ਤੇ ਕੋਈ ਪ੍ਰੋਬਲਮ ਨਹੀਂ। ਤੇ ਉੱਦਣ ਵੀ ਐਂਡ ਤੱਕ ਮੇਰਾ ਬੋਰੇ ਸੁੱਟਣ ਦਾ ਮਤਲਬ ਇਹ ਸੀ ਕਿ ਰੱਬਾ ਕੋਈ ਕਰਿਸ਼ਮਾ ਹੋ ਜਾਵੇ, ਬਚ ਜਾਵੇ। ਤੇ ਤੁਸੀਂ ਗੱਲ ਜਿਹੜੀ ਕਹੀ ਆ ਵੀ ਤੁਹਾਡੇ ਖੇਤ, ਮੈਨੂੰ ਆਪਦੇ ਖੇਤ ਅੱਸੀ ਪਚਾਸੀ ਨਹੀਂ ਦੀਦੇ, ਮੈਨੂੰ ਆਪਦਾ ਇਲਾਕਾ ਦੀਦਾ ਹੈ। ਮੈਂ ਕਹਿੰਦਾ ਮਾਲਕਾ ਮੇਰਾ ਇਲਾਕਾ ਬਚੇ, ਮੇਰੇ ਲੋਕ ਬਚ ਜਾਣ। ਪਰ ਉਹ ਤੋਂ ਉਲਟ ਹੋਇਆ, ਮੇਰੇ ਪੈਂਤੀ ਪਿੰਡ ਕੁਝ ਸਾਲਾਂ ਵਾਸਤੇ ਪਿੱਛੇ ਚੱਲ ਗਏ, ਮੈਂ ਕੁਝ ਨਹੀਂ ਕਰ ਪਾਇਆ ਜੀ।
ਬਹੁਤ ਮੁਸ਼ਕਲ ਹਾਲਾਤ, ਅਸੀਂ ਕਈ ਥਾਵਾਂ ਤੇ ਜਾ ਕੇ ਦੇਖਿਆ ਕਿ ਪਿੰਡਾਂ 'ਚ ਪਾਣੀ ਆਏ ਤੇ ਕਈ ਕਈ ਦਿਨ ਤੱਕ ਉਹ ਪਾਣੀ ਜੋ ਹੈ ਲੱਥਦਾ ਵੀ ਨਹੀਂ ਹੈ। ਬਹੁਤ ਮਾੜੇ ਹਾਲਾਤ ਰਹੇ, ਘਰ ਵੀ ਢਹਿ ਗਏ ਨੇ ਕਈ ਉੱਧਰਲੇ ਪਾਸੇ।
ਹਾਂਜੀ, ਇਹ ਜਿੱਥੇ ਆਪਾਂ ਖੜੇ ਆ ਇੱਥੋਂ ਪਿੱਛੇ ਪਿੰਡ ਆ ਬਾਊਪੁਰ, ਤੇ ਉਹਦੇ ਨਾਲ ਉੱਥੇ ਨਾ ਛੋਟੇ ਛੋਟੇ ਪਿੰਡ ਹੋਰ ਪਿੰਡ ਪੈਂਦੇ ਆ ਜਿਨ੍ਹਾਂ ਦਾ ਨਾਮ ਮੈਂ ਨਹੀਂ ਜਾਣਦਾ। ਇੱਕ ਮੈਂ ਦਾਨੀ ਸੱਜਣਾ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਮੋਹਰੇ ਪ੍ਰਧਾਨ ਲੱਗੇ ਹੁੰਦੇ ਨਾ, ਉਹਨਾਂ ਨੂੰ ਨਾ ਥੱਬੇ ਰੁਪਈਆਂ ਦੇ ਫੜਾਇਆ ਕਰੋ। ਗਰਾਊਂਡ ਲੈਵਲ ਤੇ ਵੀਰ ਜੀ ਆਓ, ਮੈਂ ਮਾਧਿਅਮ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ,
dainiksavera ਦੇ ਮਾਧਿਅਮ ਜ਼ਰੀਏ।
dainiksavera ਵੀਰ ਜੀ ਗਰਾਊਂਡ ਲੈਵਲ ਤੇ ਆਓ। ਜੇ ਕਿਸੇ ਦੀ ਰਸੋਈ ਢੱਠੀ, ਕਿਚਨ ਢੱਠਾ ਨਾ, ਕਿਚਨ ਦੀਆਂ ਇੱਟਾਂ ਤੇ ਆ ਕੇ ਖੜੋ ਕੇ ਉਹਨੂੰ ਕਿਚਨ ਦੇ ਪੈਸੇ ਦਿਓ। ਕਿਸੇ ਦੇ ਬਾਥਰੂਮ ਲੈਟਰਨ ਢਹਿ ਗਏ, ਉਹਦੀਆਂ ਇੱਟਾਂ ਉੱਥੇ ਪਈਆਂ, ਉੱਥੇ ਆ ਕੇ ਉਹਦੀ ਉਹ ਬਣਾ ਦਿਓ। ਕਿਸੇ ਪ੍ਰਧਾਨ ਨੂੰ ਪੈਸੇ ਨਾ ਦਿਓ, ਸਭ ਆਪਦੀਆਂ ਜੇਬਾਂ 'ਚ ਵੜਨ ਵਾਲੇ ਹੁੰਦੇ ਆ। ਮੈਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਮੰਨਦਾ, ਵਿੱਚ ਬੰਦੇ ਹੋਣਗੇ, ਪਰ ਨੱਬੇ ਪਰਸੈਂਟ ਲੋਕੀ ਆਪਦੀ ਗੇਮ ਕਰ ਜਾਂਦੇ ਆ। ਸੋ ਕਿੱਡਾ ਕੁ ਔਖਾ ਵਾ, ਅਸੀਂ ਟਰੈਕਟਰ ਮੁਹੱਈਆ ਕਰਾਵਾਂਗੇ। ਇੱਕ ਦਿਨ ਇੱਕ ਮੇਰੇ ਕੋਲ ਵੀਰ ਆਏ, ਮੈਨੂੰ ਕਹਿੰਦੇ ਜੀ ਅਸੀਂ ਸੇਵਾ ਕਰਨੀ ਆ। ਮੈਂ ਉਹਨਾਂ ਨੂੰ ਉੱਥੇ ਫੋਰ ਬਾਈ ਫੋਰ ਟਰੈਕਟਰ ਦਾ ਇੰਤਜ਼ਾਮ ਕਰਤਾ। ਮੈਂ ਕਿਹਾ ਵੀਰ ਉੱਥੇ ਜਾਇਓ ਜਿੱਥੇ ਕਿਸੇ ਦਾ ਘਰ ਢੱਠਾ ਹੋਇਆ, ਕਿਸੇ ਦੀ ਕੋਠੀ ਢੱਠੀ ਹੋਈ, ਕਿਸੇ ਦਾ ਬਾਥਰੂਮ ਢੱਠਾ ਹੋਇਆ। ਗਰਾਊਂਡ ਲੈਵਲ ਤੇ ਜਾ ਕੇ ਅਗਲੇ ਦੇ ਹੱਥ 'ਤੇ ਪੈਸੇ ਰੱਖੋ, ਅਗਲਾ ਵੀ ਬਣਾਉਣ ਵਾਲਾ ਬਣੇ ਜੀ। ਹਾਂਜੀ,
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਿੰਘ ਜੀ ਗੱਲਬਾਤ ਕਰਨ ਦੇ ਲਈ। ਸੋ ਇਹਨਾਂ ਦੀ ਭਾਵੁਕਤਾ ਤੁਸੀਂ ਵੇਖੀ ਹੋਵੇਗੀ ਵੀਡੀਓ ਦੇ ਜ਼ਰੀਏ। ਅਜੇ ਵੀ ਇੱਕ ਭਾਵੁਕ ਅਪੀਲ ਕਰ ਰਹੇ ਨੇ ਕਿ ਜਿਹੜੀ ਮਦਦ ਹੈ ਉਹ ਸਿੱਧਾ ਜੋ ਲੋਕ ਨੇ ਜਿਨ੍ਹਾਂ ਨੂੰ ਇਸ ਵਕਤ ਜ਼ਰੂਰਤ ਹੈ, ਨੀਡੀ ਹੈ, ਉਹਨਾਂ ਤੱਕ ਪਹੁੰਚਾਈ ਜਾਏ। ਤੇ ਹੜ੍ਹਾਂ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਫਿਰ ਵੀ ਕਈ ਮਦਦ ਦੇ ਹੱਥ ਜੋ ਹੈ ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਦੇ ਲਈ ਅੱਗੇ ਆ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera। ਪੰਜਾਬ 'ਚ ਹੜ੍ਹਾਂ ਨੇ ਵੱਡੀ ਤਬਾਹੀ ਮਚਾਈ। ਇੱਕ ਵੀਡੀਓ ਜ਼ਰੂਰ ਤੁਸੀਂ ਵੀ ਵੇਖੀ ਹੋਵੇਗੀ ਜਿਸ ਦੇ ਵਿੱਚ ਇੱਕ ਕਿਸਾਨ ਇਸ ਪਾਣੀ ਦੇ ਵਹਾਅ ਵੱਲ ਵੇਖਦੇ ਹੋਏ ਰੋ ਰਹੇ ਸੀ, ਰੱਬ ਨਾਲ ਗਿਲਾ ਕਰ ਰਹੇ ਸੀ ਤੇ ਇਹ ਕਹਿ ਰਹੇ ਸੀ ਕਿ ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਪ੍ਰਧਾਨ ਸਿੰਘ ਨੇ ਇਹ ਕਿਸਾਨ। ਪ੍ਰਧਾਨ ਸਿੰਘ ਜੀ, ਉਸ ਤੁਹਾਡੀ ਵੀਡੀਓ ਨੇ ਕਈਆਂ ਨੂੰ ਭਾਵੁਕ ਕੀਤਾ। ਇੱਕ ਤਾਂ ਪੂਰੇ ਪੰਜਾਬ 'ਚ ਹਾਲਾਤ ਬਹੁਤ ਮਾੜੇ ਤੇ ਉੱਤੋਂ ਤੁਹਾਡਾ ਰੱਬ ਨਾਲ ਉਹ ਗਿਲਾ।
ਦੇਖੋ ਜੀ, ਮੈਂ ਨਾ ਅੱਗੇ ਵੀ ਕਾਫੀ ਇੰਟਰਵਿਊ ਦੇ ਵਿੱਚ ਦੱਸ ਚੁੱਕਾ ਵਾਂ ਕਿ ਜਦੋਂ ਕਿਸੇ ਨਾਲ ਡਾਢਾ ਪਿਆਰ ਹੋਵੇ ਨਾ ਆਪਣਾ, ਤੇ ਇੱਕ ਮਿੰਟ ਵਾਸਤੇ ਕੋਈ ਆਪਣੇ ਨਾਲ ਕੋਈ ਮੰਨ ਲਓ ਮੈਨੂੰ ਲੱਗਾ ਕਿ ਮੇਰੇ ਨਾਲ ਧੋਖਾ ਆ, ਕਿਉਂਕਿ ਮੈਂ ਉਸ ਬੰਨ੍ਹ ਤੇ ਮੈਨੂੰ ਇੱਕ ਸੌ ਇੱਕ ਪਰਸੈਂਟ ਵਿਸ਼ਵਾਸ ਸੀ ਕਿ ਇਹ ਬੰਨ੍ਹ ਨਹੀਂ ਟੁੱਟਣਾ। ਕੀ ਹੁੰਦਾ ਕਿ ਸਵੇਰੇ ਮੈਂ ਅੱਠ ਵਜੇ, ਕਿਉਂਕਿ ਹਰ ਰੋਜ਼ ਮੇਰੀ ਉੱਥੇ ਲਾਗੇ ਪੈਲੀ ਸੀ, ਮੈਂ ਹਰ ਰੋਜ਼ ਜਾ ਕੇ ਤੇ ਸਾਡਾ ਇੱਕ ਗਰੁੱਪ ਚੱਲਦਾ ਬਾਬੇ ਬਿਧੀ ਚੰਦ ਦੇ ਨਾਂ ਤੇ, ਉਹਦੇ ਵਿੱਚ ਸੱਤ ਅੱਠ ਸੌ ਮੁੰਡਾ ਵਾ ਜਿਹੜੇ ਆਪਣੀ ਬਹੁਤ ਰਿਸਪੈਕਟ ਕਰਦੇ ਮੇਰੀ, ਵੀ ਮੈਂ ਉਹ ਤਾਂ ਚੱਲ ਲਾ ਲਓ ਭਾਵ ਕਿੱਦਾਂ ਹੀ ਲਾ ਲਓ ਕਿ ਕਿਸੇ ਬੰਦੇ ਦਾ ਹੁੰਦਾ ਪਿੰਡ 'ਚ ਪ੍ਰਭਾਵ। ਮੈਂ ਅੱਠ ਵੱਜ ਕੇ ਕੁਝ ਮਿੰਟਾਂ ਦੇ ਮੁੰਡਿਆਂ ਨੂੰ ਕਹਿੰਦਾ ਵਾਂ ਵੀ ਕੋਈ ਗੱਲ ਨਹੀਂ, ਹਰ ਰੋਜ਼ ਦੀ ਤਰ੍ਹਾਂ ਤੁਸੀਂ ਆਓ ਤੇ ਆਪਾਂ ਆ ਕੇ ਤੇ ਜਿਹੜੀ ਅੱਗੇ ਅਸੀਂ ਰੋਜ਼ ਸਟਰਗਲ ਕਰਦੇ ਉਹੀ ਅਸੀਂ ਜਾਰੀ ਰੱਖਣੀ ਸੀ, ਬੋਰੇ ਭਰਨੇ, ਕਰੇਟ ਭਰਨੇ। ਲੇਕਿਨ ਦਸ ਵੱਜ ਕੇ ਅਠੱਤੀਆਂ ਮਿੰਟਾਂ ਤੇ ਇੱਕ ਵਲਵਲਾ ਉੱਠਦਾ ਦਰਿਆ ਦੇ ਵਿੱਚੋਂ, ਤਾਂ ਉਹ ਵਲਵਲਾ ਜਿਹੜਾ ਨਾ ਉਹ ਮੇਰਾ ਜਿਹੜਾ ਦਸ ਫੁੱਟ ਬੰਨ੍ਹ ਵਾ ਸਾਡਾ, ਉਹਨੂੰ ਅੱਧੇ ਨੂੰ ਢਾਹ ਲੈਂਦਾ। ਤਾਂ ਮੇਰੀ ਨਿਗਾਹ ਪੈਂਦੀ ਆ ਤੇ ਧੜੱਪ ਧੜੱਪ ਢਿੱਗਾਂ ਡਿੱਗਣ ਦਈਆਂ, ਪਾਣੀ ਥੱਲਿਓਂ ਖੋਰਨ ਦਿਆ। ਤਾਂ ਮੈਂ ਇੱਧਰਲੇ ਮੁੰਡਿਆਂ ਨੂੰ ਆਵਾਜ਼ ਮਾਰਦਾ, ਇੱਧਰਲਿਆਂ ਨੂੰ ਮਾਰਦਾ। ਮੇਰੇ ਕੋਲ ਉਹ ਤੁਸੀਂ ਵੀਡੀਓ 'ਚ ਵੇਖਿਆ ਛੇ ਸੱਤ ਮੁੰਡੇ ਹੀ ਹੁੰਦੇ, ਕਿਉਂਕਿ ਅਜੇ ਸਭ ਮੁੰਡੇ ਲੇਟ ਹੀ ਜਾਂਦੇ ਹੁੰਦੇ ਸੀ, ਕਿਉਂਕਿ ਪਹਿਲਾਂ ਇਹ ਨਹੀਂ ਨਾ ਪਤਾ ਵੀ ਏਡਾ ਵੱਡਾ ਭਾਣਾ ਵਾਪਰ ਜਾਣਾ। ਤਾਂ ਉਹ ਫਿਰ ਜਦੋਂ ਇੱਕ ਚੰਦਰ ਅੱਧਾ ਚੰਦਰਮਾ ਟਾਈਪ ਧਰਤੀ ਪਾੜਦੀ ਆ, ਉਹ ਤੁਸੀਂ ਵੀਡੀਓ 'ਚ ਵੇਖਿਆ ਵਾ, ਉਹ ਸਿੱਧਾ ਸਿੱਧਾ ਹੀ ਉਹ ਥੱਲੇ ਬਹਿ ਜਾਂਦੀ ਆ ਧਰਤੀ। ਤਾਂ ਉਹ ਫਿਰ ਜਦੋਂ ਉਹ ਪਾਣੀ ਆਰ ਪਾਰ ਹੀ ਲੰਘ ਜਾਂਦਾ ਨਾ, ਤੇ ਫਿਰ ਮੇਰਾ ਉੱਥੇ ਇੱਕ ਵਾਰੀ ਕਹਿੰਦੇ ਨਾ ਹੁੰਦੇ ਜਿੱਦਾਂ ਰੱਬ ਨੂੰ ਵੀ ਮੈਂ ਇੱਕ ਤਾਨਾ ਦਿੱਤਾ, ਰੱਬਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ, ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਬਿਲਕੁਲ, ਬਹੁਤ ਹੌਸਲਾ ਟੁੱਟਿਆ ਹੋਵੇਗਾ ਜਦੋਂ ਆਪਣੇ ਖੇਤਾਂ 'ਚ ਪਾਣੀ ਗਿਆ। ਤੁਸੀਂ ਕਹਿ ਰਹੇ ਸੀ ਬੜਾ ਵਿਸ਼ਵਾਸ ਸੀ ਉਸ ਬੰਨ੍ਹ 'ਤੇ, ਕਿਉਂ ਨਹੀਂ ਟੁੱਟੂਗਾ, ਪਰ ਕੁਦਰਤ ਦਾ ਕਹਿਰ ਉਸ ਅੱਗੇ ਜੋ ਹੈ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ। ਤੁਹਾਡੀ ਕਿੰਨੀ ਪੈਲੀ ਸੀ?
ਦੇਖੋ ਜੀ, ਮੇਰੀ ਚਾਚੇ ਤਾਇਆਂ ਨੂੰ ਮਿਲਾ ਕੇ ਸਾਡੀ ਅੱਸੀ ਪਚਾਸੀ ਕਿੱਲੇ ਪੈਲੀ ਆ। ਲੇਕਿਨ ਮੈਂ ਹਰ ਇੰਟਰਵਿਊ ਦੇ ਵਿੱਚ ਇਹ ਕਹਿੰਦਾ, ਮੈਨੂੰ ਇੱਕ ਮਿੰਟ ਵਾਸਤੇ ਵੀ ਮੈਨੂੰ ਆਪਦੀ ਪੈਲੀ ਨਹੀਂ ਦੀਦੀ, ਮੈਨੂੰ ਆਪਦੀਆਂ ਮੋਟਰਾਂ ਨਹੀਂ ਦੀਦੀਆਂ, ਮੈਨੂੰ ਆਪਦਾ ਇਲਾਕਾ ਦੀਦਾ ਹੈ। ਮੈਂ ਕਹਿੰਦਾ ਮੈਂ ਡੁੱਬ ਵੀ ਜਾਵਾਂ, ਮੋਹਰੇ ਖੜਾ ਹਾਂ। ਉਹ ਵੀਡੀਓ ਤੁਸੀਂ ਵੇਖਿਆ, ਮੈਂ ਸਭ ਤੋਂ ਟੌਪ ਤੇ ਜਾ ਕੇ ਬੋਰੇ ਸੁੱਟਦਾ ਰਿਹਾ, ਕਿਉਂਕਿ ਜੇ ਦਰਿਆ ਦੀ ਢਿੱਗ ਡਿੱਗ ਕੇ ਮੈਂ ਪਾਣੀ 'ਚ ਵੀ ਡਿੱਗ ਜਾਂਦਾ ਤੇ ਮੇਰੇ ਵਾਸਤੇ ਤਰਨ ਤੁਰਨ ਦੀ ਕੋਈ ਮੁਸ਼ਕਲ ਨਹੀਂ, ਕਿਉਂਕਿ ਬਚਪਨ ਇਹੋ ਜਿਹੇ ਥਾਂ ਤੇ ਜੰਮੇ ਆ, ਕੋਈ ਗੱਲ ਨਹੀਂ। ਦਰਿਆ ਜਦੋਂ ਛੋਟੇ ਹੁੰਦੇ ਹਾਂ ਤੇ ਮੁੰਡਿਆਂ ਨਾਲ ਸ਼ਰਤ ਲਾ ਲੈਣੀ ਵੀ ਅੱਜ ਚਾਰ ਵਾਰੀ ਦਰਿਆ ਲੰਘਣਾ ਵਾ, ਤੇ ਚਾਰ ਚਾਰ ਵਾਰੀ ਅਸੀਂ ਲੰਘ ਆਉਣਾ ਤੇ ਕੋਈ ਪ੍ਰੋਬਲਮ ਨਹੀਂ। ਤੇ ਉੱਦਣ ਵੀ ਐਂਡ ਤੱਕ ਮੇਰਾ ਬੋਰੇ ਸੁੱਟਣ ਦਾ ਮਤਲਬ ਇਹ ਸੀ ਕਿ ਰੱਬਾ ਕੋਈ ਕਰਿਸ਼ਮਾ ਹੋ ਜਾਵੇ, ਬਚ ਜਾਵੇ। ਤੇ ਤੁਸੀਂ ਗੱਲ ਜਿਹੜੀ ਕਹੀ ਆ ਵੀ ਤੁਹਾਡੇ ਖੇਤ, ਮੈਨੂੰ ਆਪਦੇ ਖੇਤ ਅੱਸੀ ਪਚਾਸੀ ਨਹੀਂ ਦੀਦੇ, ਮੈਨੂੰ ਆਪਦਾ ਇਲਾਕਾ ਦੀਦਾ ਹੈ। ਮੈਂ ਕਹਿੰਦਾ ਮਾਲਕਾ ਮੇਰਾ ਇਲਾਕਾ ਬਾਜੇ, ਮੇਰੇ ਲੋਕ ਬਾਜਣ। ਪਰ ਉਹ ਤੋਂ ਉਲਟ ਹੋਇਆ, ਮੇਰੇ ਪੈਂਤੀ ਪਿੰਡ ਕੁਝ ਸਾਲਾਂ ਵਾਸਤੇ ਪਿੱਛੇ ਚੱਲ ਗਏ, ਮੈਂ ਕੁਝ ਨਹੀਂ ਕਰ ਪਾਇਆ ਜੀ।
ਬਹੁਤ ਮੁਸ਼ਕਲ ਹਾਲਾਤ, ਅਸੀਂ ਕਈ ਥਾਵਾਂ 'ਤੇ ਜਾ ਕੇ ਦੇਖਿਆ ਕਿ ਪਿੰਡਾਂ 'ਚ ਪਾਣੀ ਆਏ ਤੇ ਕਈ ਕਈ ਦਿਨ ਤੱਕ ਉਹ ਪਾਣੀ ਜੋ ਹੈ ਲੱਥਦਾ ਵੀ ਨਹੀਂ ਹੈ। ਬਹੁਤ ਮਾੜੇ ਹਾਲਾਤ ਰਹੇ, ਘਰ ਵੀ ਢਹਿ ਗਏ ਨੇ ਕਈ ਉੱਧਰਲੇ ਪਾਸੇ।
ਹਾਂਜੀ, ਇਹ ਜਿੱਥੇ ਆਪਾਂ ਖੜੇ ਆ ਇੱਥੋਂ ਪਿੱਛੇ ਪਿੰਡ ਆ ਬਾਊਪੁਰ, ਤੇ ਉਹਦੇ ਨਾਲ ਉੱਥੇ ਨਾ ਛੋਟੇ ਛੋਟੇ ਪਿੰਡ ਹੋਰ ਪਿੰਡ ਪੈਂਦੇ ਆ ਜਿਨ੍ਹਾਂ ਦਾ ਨਾਮ ਮੈਂ ਨਹੀਂ ਜਾਣਦਾ। ਇੱਕ ਮੈਂ ਦਾਨੀ ਸੱਜਣਾ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਮੋਹਰੇ ਪ੍ਰਧਾਨ ਲੱਗੇ ਹੁੰਦੇ ਨਾ, ਉਹਨਾਂ ਨੂੰ ਨਾ ਥੱਬੇ ਰੁਪਈਆਂ ਦੇ ਫੜਾਇਆ ਕਰੋ। ਗਰਾਊਂਡ ਲੈਵਲ ਤੇ ਵੀਰ ਜੀ ਆਓ, ਮੈਂ ਮਾਧਿਅਮ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਇਹ dainiksavera ਵੀਰ ਜੀ ਗਰਾਊਂਡ ਲੈਵਲ ਤੇ ਆਓ।
dainiksavera ਦੇ ਮਾਧਿਅਮ ਸੇ
ਜੇ ਕਿਸੇ ਦੀ ਰਸੋਈ ਢੱਠੀ, ਕਿਚਨ ਢੱਠਾ ਨਾ, ਕਿਚਨ ਦੀਆਂ ਇੱਟਾਂ ਤੇ ਆ ਕੇ ਖੜੋ ਕੇ ਉਹਨੂੰ ਕਿਚਨ ਦੇ ਪੈਸੇ ਦਿਓ।
ਕਿਸੇ ਦੇ ਬਾਥਰੂਮ ਲੈਟਰਿੰਗ ਢਹਿ ਗਏ, ਉਹਦੀਆਂ ਇੱਟਾਂ ਉੱਥੇ ਪਈਆਂ, ਉੱਥੇ ਆ ਕੇ ਉਹਦੀ ਉਹ ਬਣਾ ਦਿਓ। ਕਿਸੇ ਪ੍ਰਧਾਨ ਨੂੰ ਪੈਸੇ ਨਾ ਦਿਓ, ਸਭ ਆਪਦੀਆਂ ਜੇਬਾਂ 'ਚ ਵੜਨ ਵਾਲੇ ਹੁੰਦੇ ਆ। ਮੈਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਮੰਨਦਾ, ਵਿੱਚ ਬੰਦੇ ਹੋਣਗੇ, ਪਰ ਨੱਬੇ ਪਰਸੈਂਟ ਲੋਕੀ ਆਪਦੀ ਗੇਮ ਕਰ ਜਾਂਦੇ ਆ। ਸੋ ਕਿੱਡਾ ਕੁ ਔਖਾ ਵਾ, ਅਸੀਂ ਟਰੈਕਟਰ ਮੁਹੱਈਆ ਕਰਾਵਾਂਗੇ। ਇੱਕ ਦਿਨ ਇੱਕ ਮੇਰੇ ਕੋਲ ਵੀਰ ਆਏ, ਮੈਨੂੰ ਕਹਿੰਦੇ ਜੀ ਅਸੀਂ ਸੇਵਾ ਕਰਨੀ ਆ। ਮੈਂ ਉਹਨਾਂ ਨੂੰ ਉੱਥੇ ਫੋਰ ਬਾਈ ਫੋਰ ਟਰੈਕਟਰ ਦਾ ਇੰਤਜ਼ਾਮ ਕਰਤਾ। ਮੈਂ ਕਿਹਾ ਵੀਰ ਉੱਥੇ ਜਾਇਓ ਜਿੱਥੇ ਕਿਸੇ ਦਾ ਘਰ ਢੱਠਾ ਹੋਇਆ, ਕਿਸੇ ਦੀ ਕੋਠੀ ਢੱਠੀ ਹੋਈ, ਕਿਸੇ ਦਾ ਬਾਥਰੂਮ ਢੱਠਾ ਹੋਇਆ। ਗਰਾਊਂਡ ਲੈਵਲ ਤੇ ਜਾ ਕੇ ਅਗਲੇ ਦੇ ਹੱਥ 'ਤੇ ਪੈਸੇ ਰੱਖੋ, ਅਗਲਾ ਵੀ ਬਣਾਉਣ ਵਾਲਾ ਬਣੇ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਿੰਘ ਜੀ ਗੱਲਬਾਤ ਕਰਨ ਦੇ ਲਈ। ਸੋ ਇਹਨਾਂ ਦੀ ਭਾਵੁਕਤਾ ਤੁਸੀਂ ਵੇਖੀ ਹੋਵੇਗੀ ਵੀਡੀਓ ਦੇ ਜ਼ਰੀਏ। ਅਜੇ ਵੀ ਇੱਕ ਭਾਵੁਕ ਅਪੀਲ ਕਰ ਰਹੇ ਨੇ ਕਿ ਜਿਹੜੀ ਮਦਦ ਹੈ ਉਹ ਸਿੱਧਾ ਜੋ ਲੋਕ ਨੇ ਜਿਨ੍ਹਾਂ ਨੂੰ ਇਸ ਵਕਤ ਜ਼ਰੂਰਤ ਹੈ, ਨੀਡੀ ਹੈ, ਉਹਨਾਂ ਤੱਕ ਪਹੁੰਚਾਈ ਜਾਏ। ਤੇ ਹੜ੍ਹਾਂ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਫਿਰ ਵੀ ਕਈ ਮਦਦ ਦੇ ਹੱਥ ਜੋ ਹੈ ਪੰਜਾਬ ਨੂੰ ਇਸ ਸੰਕਟ ਚੋਂ ਕੱਢਣ ਦੇ ਲਈ ਅੱਗੇ ਆ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainiksavera.